ਨਾ ਵਧੀਆ ਹੈ, ਧੀਆਂ ਤਾਂ ਸੁਖੀਆਂ ਹੋਣੀਆਂ ਚਾਹੀਦੀਆਂ ਨੇ। ਹਾਂ, ਨਾ ਜਵਾਈ ਤਾਂ ਤੁਹਾਡਾ ਚੰਗਾ ਹੈ। ਚੱਲ ਠੀਕ ਹੈ, ਮੈਂ ਤੈਨੂੰ ਬਾਅਦ ਚ ਫੋਨ ਕਰਦੀ ਹਾਂ। ਹੈਂ, ਠੀਕ ਹੈ, ਠੀਕ ਹੈ, ਚੰਗਾ।
ਕਿਹਦਾ ਫੋਨ ਆ?
ਉਹ ਗਵਾਂਢਣ ਦਾ ਫੋਨ ਹੈ।
ਕੀ ਕਹਿੰਦੀ?
ਕਹਿੰਦੀ ਜਮਾਈ ਸਾਨੂੰ ਬਥੇਰਾ ਚੰਗਾ ਮਿਲ ਗਿਆ, ਸਾਰੀ ਕਮਾਈ ਕਹਿੰਦੀ ਮੇਰੀ ਧੀ ਨੂੰ ਦੰਦਾ ਲਿਆ ਕੇ।
ਚੰਗੀ ਗੱਲ ਆ ਫਿਰ ਤਾਂ।
ਜਮਾਈ ਤਾਂ ਚੰਗਾ ਇਹਨਾਂ ਦਾ, ਮੈਂ ਮੰਨਦੀ ਹਾਂ, ਧੀ ਨੂੰ ਸਾਰੀ ਕਮਾਈ ਲਿਆ ਕੇ ਧੀ ਨੂੰ ਦੇ ਦਿੰਦਾ ਤਾਂ ਚੰਗਾ ਏ। ਜੇ ਉਹੀ ਕੰਮ ਪੁੱਤ ਕਰੇ, ਇਹਨਾਂ ਦੇ ਮੁੰਡੇ ਨੇ ਮ- ਆਪਣੀ ਤਨਖਾਹ ਲਿਆ ਕੇ ਸਾਰੀ ਇਹਨੂੰ ਦੇਤੀ ਨੂੰਹ ਨੂੰ, ਉਹਦੇ ਨਾਲ ਇੰਨੀ ਕਪੱਤ ਬਣਾਈ ਕੋਈ ਅੰਤ ਨਹੀਂ। ਵੀ ਉਹੀ ਗੱਲ ਹੋ ਜਾਂਦੀ ਹੈ, ਜੇ ਤਾਂ ਜੇ ਤਾਂ ਜਵਾਈ ਆਪਣੀ ਧੀ ਨੂੰ ਲਿਆ ਕੇ ਸਾਰੀ ਕਮਾਈ ਦਿੰਦਾ ਫਿਰ ਤਾਂ ਚੰਗਾ ਏ, ਜੇ ਕਿਤੇ ਪੁੱਤ ਨੂੰਹ ਨੂੰ ਕਮਾਈ ਦਿੰਦਾ ਤਾਂ ਕਹਿੰਦੇ ਨੇ ਵੀ ਇਹ ਤਾਂ ਮੁਖਤਿਆਰੀ ਭਾਲਦੀ ਹੈ। ਚੰਗੇ ਜਵਾਈ ਨੂੰ ਤਾਂ ਸਾਰੇ ਸਿਫਤਾਂ ਕਰਦੇ ਨੇ, ਪਰ ਜੇ ਨੂੰਹ ਚੰਗੀ ਹੋਵੇ ਨਾ, ਕੋਈ ਸਿਫਤਾਂ ਨਹੀਂ ਕਰਦਾ।
ਚੰਗੀ ਨੂੰ ਵੀ ਸਿਫਤ ਨਹੀਂ ਕਰਦਾ।
ਚੰਗੀ ਨੂੰਹ ਦੀ ਸਿਫਤ ਨਹੀਂ ਕਰਦੇ, ਜੇ ਮਾੜੀ ਹੋਵੇ ਨਿੰਦ ਜ਼ਰੂਰ ਦਿੰਦੇ ਨੇ।